ਮਾਮਲਾ ਫਿਰੋਜ਼ਪੁਰ ਤੋਂ ਹੈ, ਜਿਹੜਾ ਕਿ ਇੱਕ ਜਹਾਜ਼ ਗਰਾਊਂਡ ਦਾ ਹੈ। ਉੱਨੀ ਸੌ ਸਤਾਨਵੇਂ ਤੋਂ ਸ਼ੁਰੂ ਹੋਇਆ ਮਸਲਾ ਅੱਜ ਤੱਕ ਹੱਲ ਨਹੀਂ ਹੋਇਆ। ਹਾਲਾਂਕਿ ਬੇਸ਼ੱਕ ਇੰਤਕਾਲ ਤੋੜ ਦਿੱਤੇ ਗਏ ਨੇ ਉਸ ਜ਼ਮੀਨ ਤੋਂ। ਦਰਅਸਲ ਉਹ ਜਹਾਜ਼ ਗਰਾਊਂਡ ਦੀ ਫਿਰੋਜ਼ਪੁਰ ਦੇ ਵਿੱਚ ਪੈਂਦੀ ਜ਼ਮੀਨ ਜਿਹੜੀ ਹੈ ਹੜੱਪ ਲਈ ਗਈ ਸੀ। ਉਸ ਦੇ ਵਿੱਚ ਕਈ ਸਿਵਲ ਅਧਿਕਾਰੀ, ਕਈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਾਮਲ ਹੋਣ ਦਾ ਖਦਸ਼ਾ ਸੀ, ਜਿਸ ਦੇ ਕਰਕੇ ਹੁਣ ਆਰਮੀ ਨੇ ਗਵਰਨਰ ਤੱਕ ਨੂੰ ਚਿੱਠੀ ਲਿਖੀ ਹੈ। ਉਸ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਉਹਨਾਂ ਉੱਤੇ ਯੂਏਪੀਏ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੋਈ IAS ਅਫਸਰ ਹੈ, ਚਾਹੇ ਕੋਈ PCS ਅਫਸਰ ਹੈ, ਚਾਹੇ ਕੋਈ ਉਸ ਤੋਂ ਵੀ ਹੇਠਲੇ ਪੱਧਰ ਦਾ ਅਧਿਕਾਰੀ ਹੈ। ਇਸ ਦੇ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਵੱਧ ਮਸਲਾ ਚੁੱਕਣ ਵਾਲਿਆਂ ਵਿੱਚੋਂ ਇੱਕ ਸਨ ਨਿਸ਼ਾਨ ਸਿੰਘ, ਸਾਬਕਾ ਕਾਨੂੰਗੋ। ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨਾਲ ਅਸੀਂ ਜੋ ਗੱਲਬਾਤ ਕੀਤੀ ਹੈ ਤੇ ਮਾਮਲਾ ਕਿੱਥੇ ਤੱਕ ਪੁੱਜਿਆ ਹੈ, ਪਹਿਲਾਂ ਉਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਿੰਦੇ ਹਾਂ, ਫਿਰ ਦੱਸਦੇ ਹਾਂ ਕਿ ਹੁਣ ਪੰਜਾਬ ਸਰਕਾਰ ਦੇ ਚੌਕਸੀ ਵਿਭਾਗ ਨੇ ਵਿਜੀਲੈਂਸ ਬਿਊਰੋ ਦੇ ਪੰਜਾਬ ਦੇ ਮੁੱਖ ਡਾਇਰੈਕਟਰ ਨੂੰ ਚਿੱਠੀ ਲਿਖ ਕੇ ਉਸ ਵਿੱਚ ਕੀ ਲਿਖਿਆ। ਨਿਸ਼ਾਨ ਸਿੰਘ ਜੀ, ਤੁਸੀਂ ਸਭ ਤੋਂ ਪਹਿਲਾਂ ਇਸ ਮਾਮਲੇ ਨੂੰ ਜ਼ੋਰ-ਸ਼ੋਰ ਨਾਲ ਚੁੱਕਿਆ, ਥਾਂ-ਥਾਂ ਤੇ ਚਿੱਠੀ ਪੱਤਰ ਲਿਖੇ, ਮੁੱਖ ਮੰਤਰੀ ਦਫ਼ਤਰ ਤੱਕ ਗੱਲ ਪਹੁੰਚਾਈ, ਤੇ ਹੁਣ ਸਰਕਾਰ ਆ ਜਿਹੜੀ ਉਹ ਤਾਂ ਸਰਗਰਮ ਨਜ਼ਰ ਆ ਰਹੀ ਹੈ, ਫਿਰ ਕਮੀ ਕਿੱਥੇ ਰਹਿ ਗਈ ਹੈ ਤੇ ਕਿਸ ਨੂੰ ਹੁਣ ਪੁੱਛਿਆ ਜਾ ਰਿਹਾ, ਜਵਾਬਦੇਹੀ ਕੀ ਹੈ, ਜਿਹੜਾ ਕਿ ਫੱਤੂ ਵਾਲਾ ਜਹਾਜ਼ ਗਰਾਊਂਡ ਹੜੱਪਣ ਦਾ ਮਾਮਲਾ ਬੜੀ ਬੜੀ ਵਾਰ ਭਖਿਆ ਫਿਰੋਜ਼ਪੁਰ ਦਾ,
ਹਾਂਜੀ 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 ਸਰ ਸਰ ਇਹਦੇ
ਤਾਂ ਉਸ ਦੇ ਬਾਰੇ ਹੁਣ ਨਵਾਂ ਕੀ ਹੈ ਅਪਡੇਟ?
ਸਰ ਇਹਦੇ ਬਾਰੇ ਐ ਹੈ ਵੀ ਜਿਹੜੀ ਆਰਮੀ ਦੀ ਐਪਲੀਕੇਸ਼ਨ ਹੈ ਗਵਰਨਰ ਨੂੰ,
ਜੀ।
ਆਰਮੀ ਨੇ ਚੌਵੀ ਦੋ ਚੌਵੀ ਨੂੰ ਗਵਰਨਰ ਨੂੰ ਐਪਲੀਕੇਸ਼ਨ ਦਿੱਤੀ ਹੈ ਵੀ ਇਸ ਕੇਸ ਦੀ ਸੀਬੀਆਈ ਜਾਂਚ ਕਰਾਈ ਜਾਵੇ
ਜੀ ਜੀ
ਤੇ ਜਿਹੜੇ PCS IAS ਅਫਸਰ ਦੇ ਦੋਸ਼ੀ ਅਫਸਰ ਨੇ ਉਹਨਾਂ ਦੇ ਖਿਲਾਫ ਯੂਏਪੀਏ ਯੂਏਪੀਏ ਐਕਟ ਤਹਿਤ ਦੇਸ਼ ਦੀ ਪੁਖਤਾ ਸੁਰੱਖਿਆ ਨੂੰ ਖਤਰਾ ਪਹੁੰਚਾਉਣ ਦੀ ਇਹਨਾਂ ਵੱਡੇ ਅਫਸਰਾਂ ਨੇ, PCS IAS ਅਫਸਰਾਂ ਨੇ ਕੋਸ਼ਿਸ਼ ਕੀਤੀ ਹੈ।
ਜੀ ਜੀ
ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ।
ਜੀ
ਤੇ ਉਹਦੇ ਵਿੱਚ ਉਹਨਾਂ ਨੇ ਸਾਰੇ ਅਫਸਰਾਂ ਨੂੰ ਦੋਸ਼ੀ ਮੰਨਿਆ ਵੀ ਇਹਨਾਂ ਨੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ
ਜੀ
ਸਾਨੂੰ ਸੁਣਿਆ ਨਹੀਂ।
ਜੀ
ਦੇਖੋ, ਡੀਸੀ ਫਿਰੋਜ਼ਪੁਰ ਨੇ ਆਰਮੀ ਨੂੰ ਅੱਜ ਤੱਕ ਟਿਲ ਡੇਟ, ਅੱਜ ਤਰੀਕ ਬਾਰਾਂ ਤੱਕ, ਬਾਰਾਂ ਅੱਠ ਵੀਹ ਹਜ਼ਾਰ ਚੌਵੀ ਤੱਕ, ਅੱਜ ਤੱਕ ਆਰਮੀ ਨੂੰ ਬੁਲਾ ਕੇ ਪੁੱਛਿਆ ਨਹੀਂ।
ਜੀ
ਡੀਸੀ ਫਿਰੋਜ਼ਪੁਰ ਨੇ ਕਿਸੇ ਵੀ ਅਫਸਰ ਨੇ ਨਹੀਂ ਬੁਲਾਇਆ, ਡੀਸੀ ਫਿਰੋਜ਼ਪੁਰ ਕੀ ਕਿਸੇ ਵੀ ਅਫਸਰ ਨੇ ਨਹੀਂ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ।
ਤੁਹਾਨੂੰ ਮਜਬੂਰੀ ਕੀ ਲੱਗਦੀ ਹੈ? ਐਡਾ ਵੱਡਾ ਮਸਲਾ ਹੋਵੇ, ਉਹ ਵੀ ਦੇਸ਼ ਦੀ ਆਰਮੀ ਦੇ ਉਹਦਾ ਹੋਵੇ, ਜਹਾਜ਼ ਗਰਾਊਂਡ ਦਾ ਜ਼ਮੀਨ ਹੋਵੇ, ਤਾਂ ਫਿਰ ਵੀ ਵੱਡੇ ਅਫਸਰ ਪੁੱਛਣ ਨਾ, ਮਜਬੂਰੀ ਕੀ ਹੈ?
ਮਜਬੂਰੀ ਇਹ ਹੈ ਵੀ ਇਹਦੇ ਵਿੱਚ ਜਿਹੜੇ ਵੱਡੇ ਅਫਸਰ ਨੇ, PCS IAS ਅਫਸਰ ਦੋਸ਼ੀ ਨੇ, ਉਹ ਫਾਈਲਾਂ ਨੂੰ ਦਬਾ ਦਿੰਦੇ ਨੇ, ਪੋਲੀਟੀਕਲ ਬੰਦਿਆਂ ਦੇ ਨਾਲ ਰਲ ਕੇ ਫਾਈਲਾਂ ਦਬਾ ਦਿੰਦੇ ਆ।
ਜੀ ਜੀ ਜੀ
ਹੁਣ ਦੇਖੋ, ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਤੇ ਫੌਜ ਪਿਛਲੇ ਤਿੰਨ ਚਾਰ ਸਾਲਾਂ ਤੋਂ ਫੌਜ ਲਿਖਤੀ ਰੂਪ ਚ, ਦੇਖੋ, ਗਵਰਨਰ ਨੂੰ ਐਪਲੀਕੇਸ਼ਨ ਦੇਤੀ, ਆਪਦੇ ਵੱਡੇ ਅਫਸਰਾਂ ਨੂੰ ਦੇਤੀ, ਚੀਫ ਸੈਕਟਰੀ ਨੂੰ ਦੇਤੀ, ਐਫਸੀਆਰ ਨੂੰ ਦੇਤੀ, ਪਰ ਹੈ ਕੀ ਵੀ ਜਿਹੜੇ PCS IAS ਅਫਸਰ ਦੋਸ਼ੀ, ਰੈਵਨਿਊ ਅਫਸਰ, ਪਟਵਾਰੀ, ਕਾਨੂੰਗੋ, ਬਹੁਤ ਦੋਸ਼ੀ ਲੋਕ ਹੈਗੇ ਨੇ ਉਹਦੇ ਅਫਸਰ, ਬੜੀਆਂ ਰਿਸ਼ਵਤਾਂ ਖਾਧੀਆਂ ਉਹਨਾਂ ਨੇ, ਉਹ ਦਬਾ ਦਿੰਦੇ ਨੇ ਕੇਸ ਨੂੰ, ਫਾਈਲਾਂ ਨੂੰ ਦਬਾ ਦਿੰਦੇ ਨੇ ਦਫ਼ਤਰਾਂ ਦੇ ਵਿੱਚ।
ਜੀ। ਜੀ। ਜੀ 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 ਜੀ
Sandeep ji, P C S I A S ਅਫਸਰ ਦੇ ਖਿਲਾਫ ਸ਼ਿਕਾਇਤ ਹੋ ਜੇ ਨਾ, ਉਹ ਸੈਕਟਰੀਏਟ ਹੀ ਦਬ ਜਾਂਦੀ ਹੈ।
ਜੀ।
IAS ਅਫਸਰ ਦੀ ਸ਼ਿਕਾਇਤ ਸੈਕਟਰੀਏਟ ਤੋਂ ਹੀ ਬਾਹਰ ਨਹੀਂ ਆਉਂਦੀ।
ਜੀ।
ਤਾਂ ਇਹ ਬਹੁਤ ਵੱਡਾ ਇਹ ਬਹੁਤ ਵੱਡਾ ਮਤਲਬ ਘਾਣ ਕੀਤਾ ਇਹਨਾਂ ਨੇ। ਫੌਜ ਦੇਖੋ, ਫੌਜ ਚੀਕਾਂ ਮਾਰ ਰਹੀ ਹੈ। ਏਅਰ ਫੋਰਸ ਦੇ ਅਫਸਰ ਕਹਿ ਰਹੇ ਆ ਵੀ ਇਹਨਾਂ ਦੇ ਖਿਲਾਫ ਯੂਏਪੀਏ ਐਕਟ ਤਹਿਤ ਕਾਰਵਾਈ ਕਰੋ। ਤੇ ਇਹ ਐਪਲੀਕੇਸ਼ਨ ਗਵਰਨਰ ਨੂੰ ਗਈ ਹੈ ਤੇ ਗਵਰਨਰ ਕੋਲੋਂ ਇਹ ਜਿਹੜੀ ਐਪਲੀਕੇਸ਼ਨ ਹੈ ਚੀਫ ਸੈਕਟਰੀ ਨੂੰ ਆ ਗਈ ਹੈ ਤੀਜੇ ਮਹੀਨੇ ਮਾਰਚ
ਜੀ। ਜੀ।
ਮਾਰਚ ਇਹ ਉਹਨੂੰ ਆ ਗਈ ਹੈ ਚੀਫ ਸੈਕਟਰੀ ਨੂੰ, ਔਰ ਇਹ ਐਪਲੀਕੇਸ਼ਨ ਅੱਜ ਤੱਕ ਦਬੀ ਪਈ ਹੈ।
ਜੀ।
ਤਾਂ ਹੁਣ ਮੈਂ ਦੁਬਾਰਾ ਲਿਖਿਆ ਕਿ ਸਰਕਾਰ ਨੇ, Bhagwant Mann ਖੁਦ ਨੇ Bhagwant Mann ਖੁਦ ਨੇ, ਚੀਫ ਸੈਕਟਰੀ ਨੇ ਖੁਦ ਨੇ, ਇਹਨਾਂ ਨੇ ਹੁਣ ਇਹਦੀ ਚਿੱਠੀ ਲਿਖੀ ਹੈ।
ਜੀ। ਜੀ।
ਸਖਤੀ ਨਾਲ ਸਰਕਾਰ ਹਰਕਤ ਚ ਆਈ ਹੈ ਤੇ ਉਹਨਾਂ ਨੇ ਹੁਣ ਮੁੱਖ ਡਾਇਰੈਕਟਰ ਵਿਜੀਲੈਂਸ ਬਿਊਰੋ ਤੋਂ ਇਹਦੀ ਸਾਰੀ ਰਿਪੋਰਟ ਮੰਗੀ ਹੈ।
ਜੀ ਜੀ ਉਹ ਚਿੱਠੀ ਸਾਨੂੰ ਵੀ ਪ੍ਰਾਪਤ ਹੋਈ ਹੈ, ਜਿਸ ਦੇ ਵਿੱਚ ਚੌਕਸੀ ਵਿਭਾਗ ਹੈ, ਵਿਜੀਲੈਂਸ ਦੇ ਡਾਇਰੈਕਟਰ ਨੂੰ, ਮੁੱਖ ਡਾਇਰੈਕਟਰ ਨੂੰ ਪੁੱਛ ਰਹੇ ਨੇ ਕਿ ਇਸ ਦੇ ਉੱਤੇ ਦੱਸੋ ਕਿ ਕਾਰਵਾਈ ਦੇਰੀ ਕਿਉਂ ਹੋ ਰਹੀ ਹੈ ਜਾਂ ਇਸ ਦੇ ਬਾਰੇ ਰਿਪੋਰਟ ਹੈ ਬਣਾ ਕੇ ਭੇਜੋ, ਤੇ ਉਹ ਭੇਜੀ ਨਹੀਂ ਜਾ ਰਹੀ।
ਰਿਪੋਰਟ ਮੰਗੀ ਹੈ।
ਕਿ ਵਿਜੀਲੈਂਸ ਤੱਕ ਕਾਰਵਾਈ ਰੁਕੀ ਪਈ ਹੈ?
ਹਾਂਜੀ, ਨਹੀਂ ਨਹੀਂ, ਵਿਜੀਲੈਂਸ ਵਾਲੇ ਕਾਰਵਾਈ ਕਰ ਰਹੇ ਹੈ, ਪਰ ਵਿਜੀਲੈਂਸ ਵਾਲਿਆਂ ਦੇ ਉੱਤੇ ਵੀ ਤਾਂ IAS ਅਫਸਰ, PCS ਅਫਸਰ ਇਹ ਦਬਾਅ ਪਾ ਦਿੰਦੇ ਆ ਨਾ ਵਿਜੀਲੈਂਸ ਵਾਲਿਆਂ ਤੇ ਵੀ।
ਜੀ। ਹੂੰ।
ਉਹ ਹੁਣ ਸਰਕਾਰ ਨੇ ਕਿਹਾ ਵੀ ਤੁਰੰਤ ਸਰਕਾਰ ਨੂੰ ਜਾਣੂ ਕਰਾਇਆ ਜਾਵੇ।
ਜੀ।
ਦੇਖੋ ਸੰਦੀਪ ਜੀ, ਮੇਰੀ ਕੀ ਸੁਣੀ ਜਾਊਗੀ ਜੇ ਆਰਮੀ ਦੀ ਇਹ ਜਿਹੜਾ ਹੈਗਾ ਬਾਰਡਰ, ਹਿੰਦ ਪਾਕ ਬਾਰਡਰ ਤੇ ਸਭ ਤੋਂ ਨੇੜੇ ਏਅਰ ਫੋਰਸ ਦਾ ਜਿਹੜਾ ਉਹ ਬਾਰਡਰ ਹੈ, ਬਾਰਡਰ ਦੇ ਉੱਤੇ ਏਅਰ ਫੋਰਸ ਦਾ ਇਹ ਜਹਾਜ਼ ਗਰਾਊਂਡ ਹੈ ਏਅਰ ਫੋਰਸ ਦਾ।
ਜੀ। ਜੀ ਜੀ। ਜੀ।
ਅੱਜ ਦੇ ਅੱਜ ਦੇ ਜਹਾਜ਼ ਗਰਾਊਂਡ ਇਹਨਾਂ ਦੇ ਥੱਲੋਂ ਨਿਕਲ ਕੇ ਅਫਸਰਾਂ ਨੇ ਜੋ ਕੀਤਾ ਕਰਤੂਤ, ਰਜਿਸਟਰੀਆਂ ਕਰਾਤੀਆਂ ਜਹਾਜ਼ ਗਰਾਊਂਡ ਦੀਆਂ, ਇੰਤਕਾਲ ਕਰਾਤੇ ਉਹਨਾਂ ਦੇ ਨਾਂ।
ਹੂੰ। ਉਹ ਜ਼ਮੀਨ ਅੱਜ ਕਿਸ ਦੇ ਨਾਂ ਬੋਲਦੀ ਹੈ?
ਅੱਜ ਦੇ ਜਹਾਜ਼ ਗਰਾਊਂਡ ਨਿਕਲ
ਕਿਹਨਾਂ ਨੇ ਖਰੀਦ ਲਈ ਹੈ ਉਹ ਜ਼ਮੀਨ?
ਜ਼ਮੀਨ ਜਿਹੜੀ ਖਰੀਦੀ ਸੀ ਨਾ, ਉਹਨਾਂ ਬੰਦਿਆਂ ਨੇ ਜਾਲੀ ਰਜਿਸਟਰੀਆਂ ਕਰਾ ਕੇ, ਜਾਲੀ ਇੰਤਕਾਲ ਕਰਾ ਕੇ, ਉਹ ਹੁਣ ਜ਼ਮੀਨ ਸਾਡੇ ਦਬਾਅ ਪਾਉਣ ਨਾਲ, ਸਾਡੇ ਜ਼ੋਰ ਪਾਉਣ ਨਾਲ, ਸਰਕਾਰ ਦੇ Bhagwant Mann ਦੇ ਜ਼ੋਰ ਪਾਉਣ ਨਾਲ ਇੰਤਕਾਲ ਉਹਨਾਂ ਨੇ ਤੋੜ ਤੇ ਹੈ।
ਜੀ। ਹੂੰ। ਜੀ।
ਇੰਤਕਾਲ ਸਰਕਾਰ ਦੇ ਨਾਮ ਤੇ ਸੈਂਟਰ ਗਵਰਨਮੈਂਟ ਦੇ ਨਾਮ ਹੋ ਗਏ ਨੇ।
ਜੀ।
ਬਟ ਏਅਰ ਫੋਰਸ ਵਾਲੇ ਕਹਿੰਦੇ ਆ ਵੀ ਸਾਡੀ ਇਸ ਗੱਲ ਨਾਲ ਸੰਤੁਸ਼ਟੀ ਨਹੀਂ ਹੈਗੀ, ਜਿਨ੍ਹਾਂ ਅਫਸਰਾਂ ਨੇ ਇਹ ਕੀਤਾ ਉਹਨਾਂ ਦੇ ਖਿਲਾਫ ਯੂਏਪੀਏ ਐਕਟ ਲਗਾਇਆ ਜਾਵੇ, ਦੋਸ਼ੀ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ। ਜੀ।
ਸਾਡੀ ਇਸ ਗੱਲ ਨਾਲ ਅਸੀਂ, ਉਹ ਕਹਿੰਦੇ ਵੀ ਅਸੀਂ ਧੱਕੇ ਖਾਧੇ ਆ, ਅਸੀਂ ਕਿੱਥੇ ਕਿੱਥੇ ਧੱਕੇ ਖਾਧੇ, ਕਿੱਥੇ ਕਿੱਥੇ ਪੈਰਵਾਈ ਕੀਤੀ ਹੈ।
ਇਹ ਜਿਹੜੀ ਤੁਸੀਂ ਆਰਮੀ ਨੇ ਗਵਰਨਰ ਸਾਹਿਬ ਨੂੰ ਚਿੱਠੀ ਭੇਜੀ ਹੈ ਲਿਖਤੀ ਰੂਪ ਦੇ ਵਿੱਚ, ਉਸ ਦੇ ਵਿੱਚ ਬਕਾਇਦਾ ਮੰਗ ਕੀਤੀ ਗਈ ਹੈ ਯੂਆਪਾ ਲਾਇਆ ਜਾਵੇ?
ਹਾਂ, ਉੱਥੇ ਲਿਖਿਆ ਜੀ, ਅੱਜ ਵਾਲੀ ਅੱਜ ਵਾ ਖਬਰਾਂ ਵੀ ਲੱਗੀਆਂ ਨੇ ਅੱਜ ਅਖਬਾਰਾਂ 'ਚ। ਉਹ 'ਚ ਆਰਮੀ ਨੇ ਕਿਹਾ ਵੀ ਇਹਨਾਂ ਦੇ ਖਿਲਾਫ F I R under provision of the U A P A Act to to be lodged against the guilty revenue officers since then having having been interested the subject land and record from year ਉੱਨੀ ਸੌ ਸਤਾਨਵੇਂ।
ਜੀ। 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 ਜੀ।
ਉਹ ਕਹਿੰਦੇ ਵੀ ਜਿੰਨੇ ਉੱਨੀ ਸੌ ਸਤਾਨਵੇਂ ਤੋਂ ਅੱਜ ਤੱਕ ਅਫਸਰ ਰਹੇ ਆ, PCS, IAS, ਕਾਨੂੰਗੋ, ਪਟਵਾਰੀ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਸਭ ਨੇ ਮਲਾਈ ਖਾਧੀ ਹੈ, ਸਭ ਨੇ ਰਿਸ਼ਵਤਾਂ ਖਾਧੀਆਂ, ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਯੂਏਪੀਏ ਐਕਟ ਤਹਿਤ ਕਾਰਵਾਈ ਕੀਤੀ ਜਾਵੇ।
ਜੀ ਜੀ।
ਇਹ ਗਵਰਨਰ ਨੂੰ ਜਿਹੜੀ ਆਰਮੀ ਏਅਰ ਫੋਰਸ ਦੇ ਅਫਸਰਾਂ ਨੇ ਚਿੱਠੀ ਲਿਖੀ ਹੈ, ਉਹਦੇ ਵਿੱਚ ਲਿਖਿਆ।
ਕਾਰਵਾਈ ਤੇ ਅਫਸਰਾਂ ਦੇ ਖਿਲਾਫ ਮੰਗ ਲਈ ਗਈ ਹੈ ਕਿ ਉਹਨਾਂ ਖਿਲਾਫ ਕਿੰਨੀ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈ ਆਰਮੀ ਖੁਦ ਹੀ, ਔਰ ਉਸ ਦੇ ਵਿੱਚ ਕੀ ਹੁਣ ਤੱਕ ਜਿੰਨੀ ਵੀ ਜਾਂਚ ਹੋਈ ਹੈ ਉਸ ਦੇ ਵਿੱਚ ਕਿਸੇ ਅਫਸਰ ਦੇ ਨਾਮ ਜਾਂਚ ਵਿੱਚ ਆਏ ਨੇ, ਨਸ਼ਰ ਹੋਏ ਨੇ, ਉਜਾਗਰ ਹੋਏ ਨੇ ਕਿ ਆਹ ਅਫਸਰ ਘੱਟੋ ਘੱਟ ਤਾਂ ਖੁਦ ਖੁਦ ਜ਼ਿੰਮੇਵਾਰ ਨੇ ਉਹ ਸਾਰਾ ਕੁਝ ਕਰਨ ਲਈ?
ਹਾਂਜੀ ਹਾਂਜੀ ਆਰਮੀ ਮੰਗ ਰਹੀ ਹੈ ਵੀ ਜਿਹੜੇ ਦੋਸ਼ੀ ਅਫਸਰ ਆ ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਪਰ ਜਿਹੜੇ ਜਿਹੜੇ ਇਹ ਅਫਸਰ ਨੇ PCS, IAS, ਇਹ ਥਰੂ ਪੋਲੀਟੀਕਲ ਅਫਸਰ ਤੇ ਪੋਲੀਟੀਕਲ ਲੋਕਾਂ ਦੇ, ਮਤਲਬ ਜਿਹੜੇ ਰਾਜਨੀਤਿਕ ਲੋਕ ਨੇ, ਇਹਨਾਂ ਦੇ ਥਰੂ ਜਾ ਕੇ ਕੇਸ ਨੂੰ ਦਬਾ ਰਹੇ ਨੇ, ਕੇਸ ਦਬ ਰਿਹਾ, ਪਰ ਆਰਮੀ ਜਾਗ ਰਹੀ ਹੈ, ਏਅਰ ਫੋਰਸ ਜਾਗ ਰਹੀ ਹੈ।
ਜੀ। ਜੀ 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 ਜੀ
ਏਅਰ ਏਅਰ ਫੋਰਸ ਚਾਹੁੰਦੀ ਹੈ ਵੀ ਇਹਨਾਂ ਦੇ ਖਿਲਾਫ ਅਸੀਂ ਅਸੀਂ ਬਹੁਤ ਧੱਕੇ ਖਾਧੇ, ਕਿੰਨਾ ਪੈਟਰੋਲ ਬਾਲਿਆ, ਮੁੰਬਈ ਸਾਡੀ ਪੋਸਟ ਬੰਬਈ ਹੋ ਜੇ, ਦਿੱਲੀ ਹੋ ਜੇ, ਮਹਾਰਾਸ਼ਟਰ ਹੋ ਜੇ, ਅਸੀਂ ਉੱਥੋਂ ਇੱਥੇ ਪੈਰਵਾਈ ਕਰਨ ਆਉਣੇ ਆ। ਜਿਹੜੇ ਅਫਸਰ ਪੈਰਵਾਈ ਕਰਦੇ ਆ, ਉਹ ਕਹਿੰਦੇ ਕਿੰਨਾ ਸਾਡਾ ਖਰਚਾ ਹੋਇਆ ਅੱਜ ਤੱਕ ਸਤਾਨਵੇਂ ਤੋਂ ਲੈ ਕੇ ਅੱਜ ਤੱਕ, ਕਿੰਨਾ ਸਾਡਾ ਪੈਟਰੋਲ ਬੱਲਿਆ, ਕਿੰਨਾ ਸਰਕਾਰ ਦਾ ਨੁਕਸਾਨ ਹੋਇਆ।
ਜੀ
ਅਸੀਂ ਆਰਮੀ ਡਿਊਟੀ ਕਰਦੇ ਹਾਂ, ਕਦੀ ਅਸੀਂ ਬੰਬੇ ਹੁੰਦੇ ਹਾਂ, ਕਦੀ ਅਸੀਂ ਮਦਰਾਸ ਹੁੰਦੇ ਹਾਂ, ਕਦੀ ਕਲਕੱਤੇ।
ਜੀ
ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਆਪਦੀ ਐਪਲੀਕੇਸ਼ਨ ਦੇ ਵਿੱਚ ਲਿਖੀਆਂ ਨੇ, ਆਰਮੀ ਵਾਲਿਆਂ ਨੇ, ਏਅਰ ਫੋਰਸ ਵਾਲਿਆਂ ਨੇ।
ਜੀ ਜੀ ਜੀ। ਤਾਂ ਤੁਸੀਂ ਇਸ ਬਾਬਤ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਹਾਂ, ਉਹ ਉਹ ਲਿਖਦੇ ਨੇ। ਹਾਂਜੀ।
ਨਿਸ਼ਾਨ ਸਿੰਘ ਹੋਰਾਂ ਨੇ, ਜਿਹੜੇ ਕਿ ਸ਼ਿਕਾਇਤਕਰਤਾ ਵੀ ਨੇ ਇਸ ਮਾਮਲੇ ਦੇ, ਉਹਨਾਂ ਨੇ ਸਾਰੀ ਗੱਲਬਾਤ ਸਾਂਝੀ ਕੀਤੀ ਹੈ ਕਿ ਹੁਣ ਆਰਮੀ ਇਸ ਵਿੱਚ ਕੀ ਚਾਹੁੰਦੀ ਹੈ। ਚਾਹੇ ਆਰਮੀ ਦੇ ਜਿਹੜੇ ਅਧਿਕਾਰੀ ਸੀ, ਅਫਸਰ ਸੀ, ਉਹਨਾਂ ਦੀ ਬਦਲੀ ਦੂਰ ਦਰਾਡੇ ਹੋ ਗਈ ਸੀ, ਫਿਰ ਵੀ ਉਹ ਆਪਣੇ ਖਰਚੇ ਦੇ ਕਰਕੇ ਫਿਰੋਜ਼ਪੁਰ ਆਉਂਦੇ ਰਹੇ, ਪੰਜਾਬ ਆਉਂਦੇ ਰਹੇ, ਔਰ ਉਹਨਾਂ ਨੂੰ ਇਹ ਸੀ ਕਿ ਚਾਹੇ ਕੋਈ IAS ਅਫਸਰ ਇਸ ਵਿੱਚ ਇਨਵੋਲਵ ਹੈ ਗੜਬੜੀ ਕਰਨ ਦੇ ਵਿੱਚ, ਕਬਜ਼ਾ ਕਰਵਾਉਣ ਵਿੱਚ, ਜਾਂ ਕੋਈ PCS ਅਫਸਰ ਹੈ। ਖਾਸ ਕਰਕੇ ਮੌਜੂਦਾ ਡਿਪਟੀ ਕਮਿਸ਼ਨਰ ਤੱਕ ਵੀ ਇਹ ਗੱਲ ਪੁੱਜੀ ਹੈ ਕਿ ਉਹਨਾਂ ਨੇ ਵੀ ਕੋਈ ਠੋਸ ਕਾਰਵਾਈ ਨਹੀਂ ਕੀਤੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਕੌਣ-ਕੌਣ ਕਸੂਰਵਾਰ ਹੈ, ਇਸ ਦੇ ਬਾਰੇ ਜਦੋਜਹਿਦ ਚੱਲ ਰਹੀ ਹੈ ਤੇ ਪੰਜਾਬ ਵਿਜੀਲੈਂਸ ਬਿਊਰੋ ਤੋਂ ਹੁਣ ਪੰਜਾਬ ਸਰਕਾਰ ਨੇ ਵੀ ਰਿਪੋਰਟ ਮੰਗੀ ਹੈ। ਨਿਸ਼ਾਨ ਸਿੰਘ ਹੋਰਾਂ ਨੇ ਦੱਸਿਆ ਕਿ ਇਸ ਵਿੱਚ ਖੁਦ ਮੁੱਖ ਮੰਤਰੀ Bhagwant Mann ਨੇ ਹੁਣ ਦਿਲਚਸਪੀ ਲੈਣੀ ਜਦੋਂ ਤੋਂ ਸ਼ੁਰੂ ਕੀਤੀ ਹੈ, ਇਸੇ ਕਰਕੇ ਇਸ ਮਾਮਲੇ ਦੇ ਵਿੱਚ ਹੁਣ ਤੇਜ਼ੀ ਆ ਗਈ ਹੈ। ਹੁਣ ਦੇਖਦੇ ਹਾਂ ਕਿ ਗਰਾਊਂਡ ਹੜੱਪਣ ਵਾਲੇ ਜਿਹੜੇ ਨੇ ਫੱਤੂ ਵਾਲਾ ਜਹਾਜ਼ ਗਰਾਊਂਡ ਹੜੱਪਣ ਵਾਲੇ ਮਾਮਲੇ 'ਚ ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਲਈ ਕੀ ਕੀ ਹੋ ਸਕਦਾ, ਕਿਉਂਕਿ ਭੇਜੀ ਗਈ ਦਰਖਾਸਤ ਉੱਪਰ ਪੰਜਾਬ ਸਰਕਾਰ ਵੱਲੋਂ ਸਰਗਰਮੀ ਦਿਖਾਉਂਦਿਆਂ ਹੋਇਆਂ ਚੌਕਸੀ ਵਿਭਾਗ ਨੇ ਮੁੱਖ ਡਾਇਰੈਕਟਰ vigilance ਬਿਊਰੋ ਨੂੰ ਸਾਰੀ ਸਥਿਤੀ ਦੀ ਤਾਜ਼ਾ ਜਾਣਕਾਰੀ ਮੰਗੀ ਹੈ ਕਿ ਇਸ ਬਾਬਤ ਹੁਣ ਤੱਕ ਕੀ ਕੀ ਕਾਰਵਾਈ ਹੋਈ ਔਰ ਸਟੇਟਸ ਰਿਪੋਰਟ ਕੀ ਹੈ। ਇਸ ਬਾਬਤ ਜਾਰੀ ਪੱਤਰ ਵਿੱਚ ਪੰਜਾਬ ਦੇ ਚੌਕਸੀ ਵਿਭਾਗ ਨੇ ਦੱਸਿਆ ਕਿ ਸ਼ਿਕਾਇਤ ਨੰਬਰ ਇੱਕ ਸੌ ਪੰਤਾਲੀ ਵੀਹ ਸੌ ਤੇਈ ਤਹਿਤ ਪਹਿਲਾਂ ਵੀ ਮੁੱਖ ਡਾਇਰੈਕਟਰ vigilance ਬਿਊਰੋ ਤੋਂ ਸੂਚਨਾ ਮੰਗੀ ਗਈ ਸੀ, ਪਰ ਸੂਚਨਾ ਨਹੀਂ ਭੇਜੀ ਗਈ। ਹੁਣ ਦੁਬਾਰਾ ਫਿਰ ਜਾਰੀ ਪੱਤਰ ਕੀਤਾ ਗਿਆ ਹੈ।
ਤੇ ਦੱਸਿਆ ਜਾਵੇ ਕਿ ਇਸ ਮਾਮਲੇ ਵਿੱਚ ਕੀ ਕੀ ਕੀਤਾ ਗਿਆ। ਫਿਰੋਜ਼ਪੁਰ ਛਾਉਣੀ ਸਥਿਤ ਏਅਰ ਫੋਰਸ ਦੇ ਫੱਤੂਵਾਲਾ ਜਹਾਜ਼ ਗਰਾਊਂਡ ਉੱਪਰ ਨਿੱਜੀ ਵਿਅਕਤੀਆਂ ਨੂੰ ਨਜਾਇਜ਼ ਢੰਗ ਨਾਲ ਕਬਜ਼ਾ ਕਰਨ ਵਾਲੇ ਰਿਸ਼ਵਤਖੋਰ IAS ਅਧਿਕਾਰੀ, ਐਸਡੀਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ ਤੇ ਮਾਲ ਪਟਵਾਰੀ ਆਦਿ ਵਿਰੁੱਧ ਹਾਈ ਕੋਰਟ ਵੱਲੋਂ ਹੁਕਮ ਦੇ ਬਾਵਜੂਦ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਢੁਕਵੀਂ ਕਾਰਵਾਈ ਨਾ ਕਰਨ ਤੇ ਸ਼ਿਕਾਇਤਕਰਤਾ ਨਿਸ਼ਾਨ ਸਿੰਘ ਵੱਲੋਂ ਵਿਜੀਲੈਂਸ ਪੰਜਾਬ, ਰੱਖਿਆ ਮੰਤਰਾਲਾ, ਭਾਰਤ ਸਰਕਾਰ ਤੇ ਫੌਜ ਨੇ ਫੌਜ ਨੇ ਵੀ ਗਵਰਨਰ ਨੂੰ ਪੱਤਰ ਲਿਖ ਕੇ ਮੰਗ ਕੀਤੀ ਕਿ ਪਿੰਡ ਫੱਤੂਵਾਲਾ ਦੀ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਵਾਉਣ ਬਾਰੇ ਦੋਸ਼ੀਆਂ ਵਿਰੁੱਧ ਸੀਬੀਆਈ ਜਾਂਚ ਕਰਵਾ ਕੇ ਯੂਅਪਾ ਐਕਟ ਅਧੀਨ ਮਾਮਲਾ ਦਰਜ ਕੀਤਾ ਜਾਵੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਆਜ਼ਾਦੀ ਤੋਂ ਪਹਿਲਾਂ ਦੀ ਫੌਜ ਦੇ ਕਬਜ਼ੇ ਵਾਲੀ ਇਸ ਜਹਾਜ਼ ਗਰਾਊਂਡ ਮਾਮਲੇ ਦੀ ਜਾਂਚ ਲਈ ਫੌਜ ਵੱਲੋਂ ਸੋਲਾਂ ਅਪ੍ਰੈਲ ਵੀਹ ਸੌ ਇੱਕੀ ਨੂੰ ਇੱਕ ਪੱਤਰ commandant air force station Halwara, ਜ਼ਿਲ੍ਹਾ ਫਿਰੋਜ਼ਪੁਰ ਨੂੰ ਵੀ ਲਿਖਿਆ ਗਿਆ ਸੀ, ਲੁਧਿਆਣਾ ਨੂੰ ਵੀ ਲਿਖਿਆ ਗਿਆ ਸੀ। ਉਸ ਤੋਂ ਬਾਅਦ ਸਟੇਸ਼ਨ ਹੈੱਡਕੁਆਟਰ ਬਜ਼ਰੀਆ ਐਡਮ ਕਮਾਂਡੈਂਟ ਫਿਰੋਜ਼ਪੁਰ ਕੈਂਟ ਵੱਲੋਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਲਿਖਿਆ ਗਿਆ, ਜਿਸ ਵਿੱਚ ਦੱਸਿਆ ਗਿਆ ਕਿ ਪਿੰਡ ਫੱਤੂਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇਸ਼ ਦੀ ਪੁਖਤਾ ਸੁਰੱਖਿਆ ਵਾਸਤੇ ਏਅਰ ਫੀਲਡ ਜਹਾਜ਼ ਗਰਾਊਂਡ ਦੀ ਜਗ੍ਹਾ ਰੱਖੀ ਹੋਈ ਸੀ, ਜਿਹੜੀ ਕਿ ਉੱਨੀ ਸੌ ਸਤਾਨਵੇਂ ਤੋਂ ਬਾਅਦ ਪਤਾ ਲੱਗਦਾ ਕਿ ਇੱਥੇ ਕਿਸੇ ਨਿੱਜੀ ਵਿਅਕਤੀਆਂ ਨੇ ਕਬਜ਼ਾ ਕਰ ਲਿਆ। ਹੁਣ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਵੱਡੇ ਵੱਡੇ ਅਫਸਰ ਕਸੂਤੇ ਫਸ ਸਕਦੇ ਨੇ ਔਰ ਆਰਮੀ ਨੇ ਤੇ ਗਵਰਨਰ ਨੂੰ ਚਿੱਠੀ ਲਿਖੀ ਤੇ ਉਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਯੂਅਪਾ ਦੇ ਤਹਿਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਹੁਣ ਦੇਖਦੇ ਹਾਂ ਕਿ ਜਦੋਂ ਤੱਕ ਕੋਈ ਵੱਖਰਾ ਵਿਚਾਰ ਰੱਖਦਾ, ਉਸ ਦੇ ਉੱਤੇ ਜਦੋਂ ਦਿਲ ਕਰਦਾ ਸਰਕਾਰਾਂ ਦਾ ਯੂਅਪਾ ਲਗਾ ਦਿੱਤੀ ਜਾਂਦੀ ਹੈ, ਪਰ ਜਿਹੜੇ ਕਾਨੂੰਨ ਦੀ ਰਖਵਾਲੀ ਕਰਨ ਵਾਲੇ ਅਫਸਰ ਨੇ, ਜਿਨ੍ਹਾਂ ਨੇ ਕਾਨੂੰਨ ਨੂੰ ਚਲਾਉਣਾ, ਦੇਸ਼ ਨੂੰ ਚਲਾਉਣਾ ਹੈ, ਜਦੋਂ ਉਹੀ ਇਨਵੋਲਵ ਹੋ ਜਾਣਗੇ ਅਜਿਹੇ ਨਜਾਇਜ਼ ਕਬਜ਼ਿਆਂ 'ਚ, ਖਾਸ ਕਰਕੇ ਏਅਰ ਫੋਰਸ ਦੇ ਜਿਹੜੇ ਜਹਾਜ਼ ਗਰਾਊਂਡ ਦੇ ਜ਼ਮੀਨ ਨੂੰ ਕਬਜ਼ਾ ਕਰਵਾਉਣ ਦੇ ਵਿੱਚ ਸਹਾਈ ਹੋਣਗੇ ਜਾਂ ਇਸ ਤਰ੍ਹਾਂ ਦੀ ਮਾੜੀ ਗੱਲ ਕਰਨਗੇ, ਕਾਨੂੰਨ ਤੋੜਨਗੇ, ਤਾਂ ਫਿਰ ਉਹਨਾਂ ਦੇ ਖਿਲਾਫ ਯੂਅਪਾ ਦੇ ਤਹਿਤ ਕੀ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ? ਇਸ ਦੇ ਬਾਬਤ ਹੁਣ ਚੌਕਸੀ ਵਿਭਾਗ ਨੇ ਪੰਜਾਬ ਵਿਜੀਲੈਂਸ ਬਿਊਰੋ ਨੂੰ, ਮੁੱਖ ਡਾਇਰੈਕਟਰ ਨੂੰ ਮੁੜ ਪੁੱਛਿਆ ਕਿ ਪਹਿਲਾਂ ਵੀ ਇੱਕ ਪੱਤਰ ਜਾਰੀ ਕੀਤਾ ਸੀ, ਤੁਸੀਂ ਕੁਝ ਦੱਸਿਆ ਨਹੀਂ, ਤੇ ਹੁਣ ਦੁਬਾਰਾ ਸਟੇਟਸ ਰਿਪੋਰਟ ਦੱਸੋ ਕਿ ਇਸ ਬਾਬਤ ਕੀ ਕੀ ਕਾਰਵਾਈ ਕੀਤੀ ਗਈ ਹੈ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਕਦੋਂ ਪੰਜਾਬ ਸਰਕਾਰ ਨੂੰ, ਚੌਕਸੀ ਵਿਭਾਗ ਨੂੰ ਇਹ ਜਵਾਬ ਭੇਜਿਆ ਜਾਂਦਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਕਿਸ ਦੇ ਖਿਲਾਫ ਤੇ ਕੀ ਕੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ, ਤੁਸੀਂ ਬਣੇ ਰਹੋ A B C Punjab ਦੇ ਨਾਲ।